ਸਾਡੇ ਪਸ਼ੂਆਂ ਨਾਲ ਕਰਨਾ ਅਸੀਂ ਜ਼ਿੰਮੇਵਾਰ ਹੋਵਾਂਗੇ। ਜੇ ਕੋਈ ਬਾਹਰੋਂ ਆ ਕਰਦੇ ਉਹ ਵੀ ਮੌਕੇ ਦੱਸਾਂਗੇ ਕੌਣ ਕਰ ਗਿਆ।
ਬਿਲਕੁਲ ਬਿਲਕੁਲ, ਸਾਨੂੰ ਨਹੀਂ ਨਹੀਂ, ਕਿਸੇ ਦੀ ਲੈਣੀ ਵੀ ਨਹੀਂ, ਉਹ ਤੂੰ ਸਾਨੂੰ ਦੱਸ ਦੇਣਾ ਬਸ।
ਸਾਨੂੰ ਆਪਣੀ ਜ਼ਿੰਮੇਵਾਰੀ ਹੈ, ਕਿਸੇ ਦੀ ਨਹੀਂ। ਠੀਕ ਹੈ। ਹੁਣ ਸਿਰਫ ਇੰਨਾ ਕਿ ਆਹ ਥੋੜੇ ਚਿਰ ਵਾਸਤੇ ਹੁਣ ਇੱਧਰ ਖੇਤਾਂ ਦੇ ਬੀਜ ਹੋ ਗਏ, ਖੇਤਾਂ 'ਚ ਕੁਝ ਨਹੀਂ ਜਾਂਦੇ।
ਨਹੀਂ ਜਾਂਦੇ।
ਫਿਰ ਮੈਂ ਇੱਥੇ ਜੇ
ਸੀਣ ਵਾਲੇ ਮੋੜ ਤੇ ਚੱਲੀਏ ਹੁਣ।
ਕੋਈ ਨਹੀਂ, ਪਰਾਲੀ ਤੁਹਾਡੇ ਕੋਲ ਹੈ, ਪਸ਼ੂ ਨੁਕਸਾਨ ਨਾ ਕਰਨ ਯਾਰ ਬਸ।
ਜ਼ਿੰਮੇਵਾਰ ਅਸੀਂ ਹਾਂ।
ਡੀਏਵੀ ਸਕੂਲ ਵਾਲ ਚਲੋ ਡੀਏਵੀ ਵੱਲ
ਜਾਣਾ ਜੀ ਉੱਥੇ। ਦੇ ਘਰਾਂ ਦੇ ਕੋਲ ਜਿਹੜੇ ਉੱਪਰ ਹੀ ਬੈਠੇ,
ਉਹਨਾਂ ਨੂੰ ਕਹਿ ਕੇ ਫਿਰ ਫਿਰ ਸੀਣ ਵਾਲੇ
ਫੇਰ ਸੀਣ ਵਾਲੇ ਮੋੜ ਤੇ ਜਾਣਾ ਤੇ ਫੇਰ ਆਪਾਂ ਜਾਣਾ ਹੈਗਾ ਉਧਰ।
ਅੱਜ ਪਿੰਡ ਪੱਟੀ ਵਿੱਚ ਪੰਚਾਇਤ ਵੱਲੋਂ ਜੋ ਮਤਾ ਪਾਇਆ ਗਿਆ ਪ੍ਰਵਾਸੀਆਂ ਲਈ, ਉਹਦੇ ਵਿੱਚ ਘਰ ਘਰ ਜਾ ਕੇ ਪੰਚਾਇਤ ਮੈਂਬਰਾਂ ਨੇ ਜੋ ਗੁੱਜਰ ਭਾਈਚਾਰਾ ਤੇ ਜੋ ਵੀ ਪ੍ਰਵਾਸੀ ਆ, ਉਹਨਾਂ ਦੇ ਘਰਾਂ 'ਚ ਜਾ ਕੇ ਉਹਨਾਂ ਦੇ ਆਧਾਰ ਕਾਰਡ ਚੈੱਕ ਕੀਤੇ ਗਏ ਤੇ ਉਹਨਾਂ ਦੀ ਵੈਰੀਫਾਈ ਕਰਦੇ ਹੋਏ ਪੰਚਾਇਤ ਮੈਂਬਰ।
ਉਹ ਮਾਰੋ ਯਾਰ ਬਾਜ।
ਅੱਜ ਪਿੰਡ ਪੱਟੀ ਦੀ ਪੰਚਾਇਤ ਵੱਲੋਂ ਜੋ ਮਤੇ ਪਾਏ ਗਏ ਨੇ, ਉਹ ਮਤਿਆਂ ਦੇ ਸੰਬੰਧੀ ਘਰ ਘਰ ਜਾ ਕੇ ਗੁੱਜਰ ਭਾਈਚਾਰਾ ਜੋ ਪ੍ਰਵਾਸੀ ਨੇ, ਉਹਨਾਂ ਨੂੰ ਹਦਾਇਤਾਂ ਦੇ ਬਾਰੇ ਦੱਸਦੇ ਹੋਏ ਪਿੰਡ ਪੱਟੀ ਦੀ ਪੰਚਾਇਤ।
ਨੂਰ ਅਲੀ, ਹਾਂ ਮੈਂ ਭੁੱਲ ਗਿਆ, ਨੂਰ ਅਲੀ ਸਾਹਿਬ। ਅੱਜ ਪਿੰਡ ਦੀ ਪੂਰੀ ਪੰਚਾਇਤ, ਪਿੰਡ ਦੇ ਮੱਤਾਂ ਦੇ ਸੱਜਣ ਔਰ ਪਿੰਡ ਦੀ ਮੀਟਿੰਗ ਹੋਈ ਆ, ਪੂਰਾ ਇਜਲਾਸ ਇਕੱਠਾ ਹੋਇਆ, ਸਾਰਾ ਪਿੰਡ ਇਕੱਠਾ ਹੋਇਆ। ਫੈਸਲਾ ਹੋਇਆ ਆ ਕਿ ਗੁੱਜਰ ਪਰਿਵਾਰ ਸਾਡੇ ਭੈਣਾਂ ਭਰਾ, ਕੋਈ ਬਗਾਨੀ ਨਹੀਂ ਗੇ, ਕਿ ਤੁਹਾਡੇ ਜਿੰਨੇ ਵੀ ਪਸ਼ੂ ਆ ਉਹ ਤੁਹਾਡੇ ਆਪਣੇ ਡੇਰੇ 'ਚ ਰਹਿਣੇ ਚਾਹੀਦੇ ਆ, ਬਾਹਰ ਖੇਤਾਂ 'ਚ ਨਹੀਂ ਘੁੰਮਣੇ ਚਾਹੀਦੇ, ਸੜਕਾਂ ਤੇ ਨਹੀਂ ਘੁੰਮਣੇ ਚਾਹੀਦੇ, ਕਿਉਂਕਿ ਜੇ ਸੜਕਾਂ ਤੇ ਜਾਂਦੇ ਆ, ਕੁੜੀਆਂ ਜਾਂਦੀਆਂ, ਨਾ ਤਾਂ ਅਸੀਂ ਉਹਨੂੰ ਬੋਲ ਸਕਦੇ ਆ, ਨਾ ਅਸੀਂ ਉਹਨੂੰ ਕਹਿ ਸਕਦੇ ਆ। ਸਾਰੀਆਂ ਸੜਕਾਂ ਤੇ ਗੋਹਾ ਇਕੱਠਾ ਹੋ ਜਾਂਦਾ ਤੇ ਬਹੁਤ ਖਰਾਬ ਜਿਹਾ ਲੱਗਦਾ ਤੇ ਨਾਲੇ ਬਦਬੂ। ਤੀਜੀ ਗੱਲ, ਅਗਰ ਤੁਹਾਡਾ ਕੋਈ ਪਸ਼ੂ ਬਾਹਰ ਜਾਂਦਾ, ਅਗਰ ਜੀਵ ਦਾ ਤਾਂ ਕਿਸੇ ਦਾ ਨੁਕਸਾਨ ਹੁੰਦਾ ਤੇ ਉਹ ਤੁਹਾਡੀ ਜਵਾਬਦਾਰੀ ਨਹੀਂ। ਸਾਡੇ ਵੱਲੋਂ ਜੁਰਮਾਨਾ ਵੀਹ ਹਜ਼ਾਰ ਰੁਪਇਆ ਰੱਖਿਆ ਗਿਆ ਵਾ। ਕੱਲ੍ਹ ਨੂੰ ਤੁਸੀਂ ਇਹ ਨਹੀਂ ਕਹਿਣਾ ਕਿ ਸਾਨੂੰ ਦੱਸਿਆ ਨਹੀਂ, ਸਾਨੂੰ ਪੁੱਛਿਆ ਨਹੀਂ ਜੀ, ਸਾਨੂੰ ਤਾਂ ਪਤਾ ਹੀ ਨਹੀਂ। ਅੱਜ ਅਸੀਂ ਪੂਰਾ ਪਿੰਡ ਇਸੇ ਕਰਕੇ ਹੀ ਸਾਰੇ ਗੁੱਜਰ ਪਰਿਵਾਰਾਂ ਨਾਲ ਹੀ ਮਿਲ ਕੇ ਆ ਰਹੇ, ਸਾਰਿਆਂ ਨੂੰ ਹੀ ਦੱਸ ਰਹੇ ਹਾਂ ਕਿ ਸੜਕ ਤੇ ਤੁਹਾਡੇ ਪਸ਼ੂ ਨਹੀਂ ਜਾਣੇ ਚਾਹੀਦੇ, ਕਿ ਇਹਦਾ ਨੁਕਸਾਨ ਨਹੀਂ ਹੋਣਾ ਚਾਹੀਦਾ। ਅਗਰ ਜੋ ਜ਼ਿਮੀਂਦਾਰ ਜਿੰਨਾ ਨੁਕਸਾਨ ਕਹੂਗਾ ਉਹ ਭਰਨੀ ਤੁਹਾਡੀ ਜ਼ਿੰਮੇਵਾਰੀ ਹੋਊਗੀ। ਪਰ ਸਾਡੇ ਵੱਲੋਂ ਇਹ ਤਕੀਦ ਆ ਪੂਰੀ ਪੰਚਾਇਤ ਵੱਲੋਂ ਕਿ ਜਿੰਨਾ ਵੀ ਤੁਹਾਡੇ ਆ ਡੇਰਾ ਹੈਗਾ, ਜਿਹਦਾ ਪਸ਼ੂ ਬੰਨਿਆ, ਬਸ ਏਦਾਂ ਬੰਨ੍ਹ ਕੇ ਰੱਖੋ, ਪਸ ਪੱਠੇ ਲਿਆਓ, ਇੱਥੇ ਪਾਓ ਆਰਾਮ ਨਾਲ।
ਵੋਟ ਦਾ ਵੀ ਪੁੱਛੋ ਇਹਨਾਂ ਕੋਲ ਵੋਟ।
ਹਾਂ, ਤੁਹਾਡੀ ਵੋਟ ਕਿੱਥੇ ਦੀ ਆ?
ਮੇਰੇ ਵੋਟ ਹਜੇ
ਮੇਮੋਵਾਲ ਦੀ ਆ। ਤੁਸੀਂ ਉੱਥੇ ਜਾਣਾ, ਸੁਣ ਲਓ ਫਿਰ, ਤੁਸੀਂ ਉੱਥੋਂ ਸਰਪੰਚ ਸਾਹਿਬ ਕੋਲ ਜਾਣਾ, ਸ਼ੀਤਲ ਉੱਥੋਂ ਦਾ ਸਰਪੰਚ ਸਾਹਿਬ ਹੈ, ਉਹਨੂੰ ਮੇਰਾ ਨਾਂ ਲੈ ਦੀ ਕਿ ਪੱਟੀ ਦੇ ਸਰਪੰਚ ਸਾਹਿਬ ਨੇ ਕਿਹਾ ਕਿ ਮੇਰੀ ਵੋਟ ਕਟਵਾ ਕੇ ਕਟਵਾ ਕੇ ਉੱਥੋਂ ਤਸਦੀਕ ਕਰਕੇ ਲਿਆਉਣਾ ਹੈ, ਠੀਕ ਹੈ, ਕਿ ਮੇਰੀ ਵੋਟ ਉੱਥੋਂ ਦੀ ਬਣਾ ਕੇ ਦਿੱਤੀ ਹੈ, ਠੀਕ ਹੈ।
ਹਾਂਜੀ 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 ਪੱਟੀ
ਇਹ ਜੋ ਅਸੀਂ ਅੱਜ ਤੁਹਾਨੂੰ ਦੱਸ ਕੇ ਜਾ ਰਹੇ ਹਾਂ, ਉੱਤੇ ਗੌਰ ਕਰਨੀ ਆ। ਤੁਹਾਨੂੰ ਦਸ ਦਿਨ
ਅਸੀਂ
ਦਸ ਪੰਦਰਾਂ
ਤੁਹਾਨੂੰ ਦਸ ਦਿਨ ਦੇ ਰਹੇ ਹਾਂ ਇਸ ਚੀਜ਼ ਦੇ। ਦਸਾਂ ਦਿਨਾਂ 'ਚ ਤੁਹਾਡੇ ਇੱਥੇ ਵੋਟਰ ਕਾਰਡ ਤੋਂ ਲੈ ਕੇ ਹਰ ਇੱਕ ਚੀਜ਼ ਤੁਹਾਡੀ ਇੱਥੇ ਮੇਰੇ ਕੋਲ ਪਹੁੰਚ ਜਾਣੀ ਚਾਹੀਦੀ।
ਹਾਂ, ਉੱਥੋਂ ਸਰਪੰਚ ਤੋਂ ਲਿਖਾ ਕੇ।
ਜਿਹੜੇ ਆ ਡੰਗਰਾਂ ਦਾ ਮਸਲਾ ਹੈ ਨਾ, ਇਹਦੇ ਵਿੱਚ ਜਦੋਂ ਦੇ ਅਸੀਂ ਤਿੰਨ ਡੇਰੇ ਇੱਥੇ ਆਏ ਆ ਨਾ, ਅਸੀਂ ਤਿੰਨ ਡੇਰੇ ਜਿਹੜੇ ਇੱਥੇ ਆ ਹੁਣ ਇਕੱਠੇ, ਅਸੀਂ ਕਦੇ ਇੱਕ ਕੱਟੂ ਨਹੀਂ ਬਾਹਰ ਚਾਰ ਕੇ ਦੇਖਿਆ ਅਜੇ ਤੇ।
ਉਹ ਹੁਣ ਮੈਂ ਉਹ ਉਹ ਸੁਣ ਲੈ, ਹੁਣ ਇਹ ਚੱਲਦੀ, ਮੈਂ ਕੁਝ ਨਹੀਂ ਬੋਲਣਾ।
ਬਾਹਰੋਂ ਹੀ ਲੋਕ ਆਉਂਦੇ
ਮੈਂ ਤੇਰੇ ਕੋਲ ਆ, ਤੂੰ ਵੀ ਇਹ ਗੱਲ ਕਹਿ ਰਿਹਾ। ਮੈਂ ਚੋ ਦੇ ਕੰਢੇ ਗਿਆ, ਉਹ ਕਹਿੰਦੇ ਸਾਡੇ ਹੈ ਨਹੀਂ ਗੇ। ਅਸੀਂ ਉਹ ਪਾਲੇ ਚੋ ਦੇ ਕੰਢੇ ਗਏ, ਉਹ ਵੀ ਕਹਿੰਦੇ ਤੇ ਸਾਰਾ ਸਰਪੰਚ ਦੇ ਆ ਉਹ।
ਬੰਦੇ ਆ ਰਹੇ
ਉਹ ਜਿਹਦੇ ਹੋਏ ਫੜ ਕੇ ਬੰਨ ਲਿਓ, ਫੇਰ ਵੀ ਇਹਨਾਂ ਨੇ ਆਉਣਾ ਹੀ ਆ।
ਤੁਹਾਡੇ ਕੋਲ ਸਰਪੰਚ ਪਿੰਡ ਮੈਂ ਤੁਹਾਨੂੰ ਬੁਲਾ ਕੇ ਕਹਿਣਾ ਸੀ ਉੱਥੇ ਆਓ ਸਾਡੇ ਕੋਲ, ਉੱਥੇ ਚੱਲ ਕੇ।
ਸੱਜਣ, ਪੂਰੀ ਪੰਚਾਇਤ ਤੁਹਾਡੇ ਕੋਲ ਆ ਕੇ ਕਹਿ ਰਹੀ ਆ, ਜਦ ਕਿ ਮੈਂ ਤੁਹਾਨੂੰ ਉੱਥੇ ਘਰ ਸੱਦਣਾ ਸੀ।
ਉੱਥੇ ਵੀ ਸੱਦਣਾ ਸੀ।
ਬਿਲਕੁਲ ਸਹੀ ਗੱਲ ਹੈ।
ਹਾਂ, ਤੇ ਤੂੰ ਕਹਿੰਦਾ ਮੈਂ ਜਿਹੜਾ ਜਿਹੜਾ ਪੁੱਛਦਾ ਉਹ ਕਹਿੰਦਾ ਮੇਰਾ ਹੈ ਨਹੀਂ, ਮੇਰਾ ਹੈ ਨਹੀਂ।
ਏਦਾਂ ਹੀ ਕਹਿੰਦੇ
ਉਸ ਪੰਚਾਇਤ ਦੇ ਥੋੜੇ ਨੱਕ ਰੱਖਿਓ ਪੰਚਾਇਤ ਨੇ।
ਫੜ ਕੇ ਬੰਨ ਲਓ ਪੰਚਾਇਤ ਮੈਂਬਰ।
ਨਹੀਂ।
ਆਹੋ।
ਚਲੋ ਗਾਹਾਂ ਵੀ ਇਹ ਖਿਆਲ ਰੱਖਣਾ।
ਇਹ ਵੀ ਖਿਆਲ ਖਿਆਲ ਰੱਖਣਾ ਤੁਸੀਂ।
ਹੁਣ ਕੋਈ ਓਪਰਾ ਬੰਦਾ ਆਉਂਦਾ, ਓਪਰਾ ਬੰਦਾ ਕੋਈ ਆਉਂਦਾ।
ਸਾਡੇ ਹਾਂ, ਤੇਰੇ ਪਾਸ ਕੋਈ ਓਪਰਾ ਬੰਦਾ ਹੈ, ਦੂਜੇ ਤੁਹਾਡੇ ਰਿਸ਼ਤੇਦਾਰ ਆਉਂਦੇ ਆ, ਉਹ ਪੱਕਾ ਦੱਸਣਾ ਮੈਨੂੰ ਵੀ ਪੰਜ ਜਾਂ ਚਾਰ ਦਿਨ ਤੋਂ ਗੈਸਟ ਆਉਂਦੇ ਆ, ਤਾਂ ਕਿ ਇਹ ਨਾ ਹੋਵੇ ਕੋਈ ਕੋਈ ਵਾਰਦਾਤ ਕਰਕੇ ਤੁਹਾਡੇ ਕੋਲ ਆ ਜਾਣ।
ਬਸ ਮਾਰ ਜਾ ਤੇ। ਮੈਂ ਕਿਹਾ ਹੁਣ ਤੁਸੀਂ ਕਹਿੰਦੇ ਸਾਡਾ ਹੈ ਨਹੀਂ ਹਨਾ, ਉਦਣ ਭੀਰੀ ਨੇ ਕੱਟੀ ਬੰਨੀ, ਪਹਿਲਾਂ ਸਾਰੇ ਕਹਿੰਦੇ ਸਾਡੀ ਨਹੀਂ, ਸਾਡੀ ਨਹੀਂ। ਜਿੱਦਣ ਬੰਨੀ ਆ ਮੁੜ ਕੇ ਸਾਰੇ ਉਹ ਜਿਹਦੀ ਹੈਗੀ ਉਹ ਆਉਂਦਾ ਨਹੀਂ ਆਲੇ ਦੁਆਲੇ ਕੋਈ, ਕਦੇ ਕੋਈ ਡੇਰੇ ਵਾਲਾ, ਕਦੇ ਕੋਈ ਸਿਫਾਰਸ਼।
ਫੇਰ ਕਹਿੰਦੇ ਸਾਡੀ ਆ।
ਪ੍ਰਧਾਨ ਭੇਜ ਦਿੰਦੇ ਯਾਰ।
ਸਾਰੇ ਆਉਂਦੇ ਆ।
ਮੁੜ ਕੇ ਪ੍ਰਧਾਨ ਆਉਂਦੇ।
ਹੁੰਦਾ ਭਾਵੇਂ ਕਿਸੇ ਦਾ ਨਹੀਂ।
ਉਹ ਉਹਦੀ ਸੀਗੀ ਬੋਹਣੀਆਂ ਦੀ।
ਸਾਰੇ ਆਉਂਦੇ ਆ।
ਬੋਹਣੀਆਂ ਦੀ ਸੀ।
ਨਹੀਂ ਨਹੀਂ, ਤੁਹਾਡਾ ਪ੍ਰਧਾਨ
ਨਹੀਂ, ਉਹ ਸਲੇਮਪੁਰ ਦੇ ਜਿਹੜਾ ਆ ਦੂਆ ਟੈਂਕੀ ਮੋਹਰੇ ਰਹਿੰਦਾ, ਉਹਦੀ।
ਤੂੰ ਮੈਨੂੰ ਪੁੱਛ, ਉਹ ਜੱਗੀ, ਮੇਰੀ ਮੈਨੂੰ ਮੈਨੂੰ ਪਤਾ ਤੁਹਾ- ਤੁਹਾਡਾ ਹੈਗਾ ਜੁੰਮਾ ਪ੍ਰਧਾਨ ਤੁਹਾਡੇ ਏਰੀਏ ਦਾ।
ਕਹੀ ਹੈ ਜੀ।
ਮੈਂ ਤੈਨੂੰ ਦੱਸਿਆ ਨਾ, ਮੈਨੂੰ ਕਿਹੜਾ ਨਹੀਂ ਪਤਾ। ਉਹਨੂੰ ਜੁੰਮੇ ਨੂੰ ਕਹਿ ਦੇ ਵੀ ਤੇਰਾ ਭੈਣ ਸ਼ੁੱਕਰਵਾਰ ਬਣਾਉ।
ਚਲੋ ਹੁਣ ਕੋਈ ਗੱਲ ਨਹੀਂ, ਇੱਕ ਤਾਂ ਸਾਨੂੰ ਜਿੱਥੋਂ ਰਹਿੰਦੇ ਆਏ ਆ, ਸਾਨੂੰ ਪੁਲਿਸ ਕਲੀਅਰੈਂਸ ਸਰਟੀਫਿਕੇਟ ਉੱਥੇ ਸਾਈਨ ਕਰਾ ਕੇ।
ਸੁਣ ਲਓ ਜੀ ਤੁਸੀਂ ਵੀ।
ਸਰਪੰਚ ਤੋਂ ਲਿਖਾ ਕੇ ਲੈ ਆਇਓ।
ਠੀਕ ਆ।
ਠੀਕ ਹੈ ਜੀ।
ਚਲੋ, ਬਹੁਤ ਬਹੁਤ ਧੰਨਵਾਦ ਤੁਹਾਡਾ।
ਨਹੀਂ ਤਾਂ ਫਿਰ ਕਾਨੂੰਨੀ ਕਾਲ ਪੁਲਿਸ ਨੇ ਕਰਨੀ, ਫਿਰ ਅਸੀਂ ਨਹੀਂ ਕੁਝ ਵੀ ਕਰਨਾ।
ਨਹੀਂ, ਆਪ ਹੀ ਕਰ ਲੈਣੀ।
ਤੋਂ ਦੋ ਮਿੰਟ।
ਅੱਜ ਪੱਟੀ ਦੀ ਪੰਚਾਇਤ ਦਾ ਸਾਰੇ ਸਾਰੇ ਇਜਲਾਸ ਦਾ ਅਰਦਾਸ ਕੀਤਾ ਗਿਆ ਹੈ ਕਿ ਪਸ਼ੂ ਰੱਖੋ, ਸਾਨੂੰ ਕੋਈ ਇਤਰਾਜ਼ ਨਹੀਂ। ਪਸ਼ੂ ਰੱਖਿਆ ਤੁਸੀਂ ਸਾਰੇ ਡੇਰੇ ਵਾਲੇ ਨੇ, ਆਪਣੇ ਘਰ ਦੇ ਵਿੱਚ ਬੰਨ੍ਹ ਕੇ ਰੱਖਣੇ ਆ। ਕੋਈ ਕਿਸੇ ਦਾ ਅਗਰ ਜ਼ਿਮੀਂਦਾਰ ਦਾ ਨੁਕਸਾਨ ਹੋ ਗਿਆ, ਉਹਦੇ ਭਰਨ ਦੇ ਜ਼ਿੰਮੇਵਾਰ ਤੁਸੀਂ ਖੁਦ ਹੋਵੋਗੇ। ਪਹਿਲੀ ਗੱਲ ਇਹ ਆ ਕਿ ਤੁਸੀਂ ਆਪਣੇ ਘਰ ਹੀ ਬੰਨ੍ਹ ਕੇ ਰੱਖਣਾ,
ਬੰਨ ਕੇ ਪੱਠੇ ਪਾਓ ਨਾ।
ਸੜਕਾਂ ਦੇ ਉੱਪਰ ਕੋਈ ਨਹੀਂ ਲੈ ਕੇ ਜਾਊਗਾ, ਕਿਉਂਕਿ ਪ੍ਰੋਬਲਮ ਇਹ ਆਉਂਦੀ ਹੈ ਕਿ ਤੁਸੀਂ ਫਿਰ ਲੇਡੀਜ਼ ਨੂੰ ਭੇਜ ਦਿੰਦੇ ਆ ਤੇ ਉੱਥੇ ਜਾਣ ਅਸੀਂ ਨਾ ਤਾਂ ਕੁਝ ਕੋਈ ਬੋਲ ਸਕਦਾ, ਨਾ ਹੀ ਕਹਿ ਸਕਦਾ, ਕਿਉਂਕਿ ਜਿਹੜੇ ਸੜਕਾਂ ਤੇ ਚੱਲਦੀਆਂ ਮੱਝਾਂ, ਪੂਰਾ ਗੰਦ ਪੈ ਜਾਂਦਾ ਸੜਕਾਂ ਦੇ ਉੱਪਰ, ਲੰਘਣਾ ਸਾਰਿਆਂ ਨੂੰ ਔਖਾ ਹੁੰਦਾ। ਇਸ ਕਰਕੇ ਸਾਡੀ ਅੱਜ ਬੇਨਤੀ ਇਹੀ ਕਰਨਾ ਹੈ ਤੁਹਾਨੂੰ ਕਿ ਭਾਈ ਜਿੰਨੇ ਵੀ ਇੱਥੇ ਡੇਰੇ ਹੈਗੇ ਆ, ਤੁਹਾਡੀ ਆਪਣੇ ਜਿੰਨੇ ਪਸ਼ੂ ਆ, ਇਹ ਤੁਸੀਂ ਆਪਣੇ ਡੇਰੇ ਦੇ ਅੰਦਰ ਰੱਖਣੇ ਆ। ਕਿਸੇ ਜ- ਜ਼ਿਮੀਂਦਾਰ ਦਾ ਨੁਕਸਾਨ ਨਹੀਂ ਹੋਣਾ ਚਾਹੀਦਾ, ਕੋਈ ਕਿਸੇ ਦਾ ਅ, ਕੀ ਨੂੰ ਕਹਿੰਦੇ ਦਰਖਤ ਨਹੀਂ ਖਾਦੇ ਹੋਣੇ ਚਾਹੀਦੇ ਤੇ ਸੜਕਾਂ ਦੇ ਉੱਪਰ ਤੁਹਾਡਾ ਪਸ਼ੂ ਨਹੀਂ ਜਾਏਗਾ ਅੱਜ ਤੋਂ। ਅਗਰ ਤੁਹਾਡਾ ਪਸ਼ੂ ਜਾਂ ਫੜਿਆ ਗਿਆ ਜਿਹਦਾ ਵੀ ਡੇਰੇ ਦਾ, ਉਹਨੂੰ ਵੀਹ ਹਜ਼ਾਰ ਰੁਪਇਆ ਜੁਰਮਾਨਾ ਲੱਗੂਗਾ, ਫਿਰ ਰੌਲੀ ਨਾ।
ਇਹਦੀ ਫੋਟੋ ਬਣਾਉਣ ਨਾਲ।
ਠੀਕ ਆ। ਇਹ ਅਸੀਂ ਇਹ ਅਸੀਂ ਸਾਡਾ ਸਾਰਿਆਂ ਦਾ ਇਹ ਅੱਜ ਪੰਚਾਇਤ ਆ, ਪੂਰੇ ਪਿੰਡ ਦੇ ਮੋਹਤਬਰ ਸੱਜਣ ਆਏ ਹੋ ਆ। ਇਸ ਕੰਮ ਲਈ ਇਹ ਮਤਾ ਪਾਇਆ ਗਿਆ ਵਾ ਕਿ ਅਗਰ ਕੋਈ ਵੀ ਗੁੱਜਰ ਪਰਿਵਾਰ ਦੇ ਵਿੱਚੋਂ ਪਸ਼ੂ ਸੜਕ ਤੇ ਲਿਆਂਦਾ ਜਾਂ ਕਿਸੇ ਜ਼ਿਮੀਂਦਾਰ ਦੇ ਖੇਤ 'ਚ ਵਾੜਿਆ ਫੜਿਆ ਗਿਆ ਤੇ ਅਸੀਂ ਵੀਹ ਹਜ਼ਾਰ ਰੁਪਏ ਜੁਰਮਾਨਾ ਲੱਗੂਗਾ। ਬਾਕੀ ਜੇ ਅਗਰ ਖਰਚ ਜ਼ਿਆਦਾ ਹੋਇਆ, ਉਹ ਵੀ ਤੁਹਾਨੂੰ ਭਰਨਾ ਪਊਗਾ। ਠੀਕ ਠੀਕ ਹੈ ਜੀ।
ਡੀਸੀ ਸਾਹਿਬ ਨੇ ਚਿੱਠੀ ਕੱਢਤੀ ਨਾ।
ਇਹ ਡੀਸੀ ਸਾਹਿਬ ਦੇ ਵੀ ਆਰਡਰ ਹੈ ਸਾਰੇ।
ਉਹ ਵੀ ਸਰਪੰਚ ਸਾਹਿਬ ਦਾ ਆਧਾਰ ਕਾਰਡ ਵੀ ਦੇਣ ਆਪਣੇ।
ਤੁਹਾਡੀ ਵੋਟ ਕਿੱਥੇ ਆ? ਵੋਟ ਕਿੱਥੇ ਬਣੀ ਆ?
ਵੋਟ ਸਾਡੀ ਤਨੌਲੀ ਦੀ ਹੈ ਜੀ।
ਤਨੌਲੀ ਦੀ ਬਣੀ ਆ?
ਹਾਂਜੀ।
ਤਨੌਲੀ ਦੇ ਸਰਪੰਚ ਦੇ ਕੋਲੋਂ ਤਸਦੀਕ ਕਰਾ ਕੇ ਆਪਣੀ ਜਿਹੜੀ
ਇਹ ਜਿਹੜੇ ਵੀ ਆਪਣੀ ਲਈ ਹੋਇਆ ਇਹ।
ਇੱਧਰ ਆ ਜਾਓ। ਇੱਧਰ ਸੁਣ ਲਓ ਗੱਲ ਕੀ ਕਹਿੰਦੇ।
ਜਿੰਨੇ ਵੀ ਪਰਿਵਾਰ ਤੁਸੀਂ ਉੱਥੋਂ ਆਏ ਤਨੂਲੀ ਤੋਂ,
ਜਿੰਨੇ ਤਨੌਲੀ ਤੋਂ ਉੱਠ ਕੇ ਆਏ ਆ ਨਾ, ਆਪਣੀ ਪੀਸੀ ਬਣਾ ਕੇ, ਪੁਲਿਸ ਕਲੀਅਰੈਂਸ ਜਿਹੜਾ ਸਰਟੀਫਿਕੇਟ ਬਣਾ ਕੇ, ਸਰਪੰਚ ਦੇ ਸਾਈਨ ਕਰਾ ਕੇ ਤੇ ਸਰਪੰਚ ਸਾਹਿਬ ਦੇ ਘਰ ਦੇਣੇ।
ਆਧਾਰ ਕਾਰਡ ਆਪਣੇ ਦੇ ਕੇ
ਆਧਾਰ ਕਾਰਡ ਨਾਲੇ ਵੋਟਰ ਕਾਰਡ ਤੇ ਕਿੰਨੇ ਤੁਹਾਡੇ ਮੈਂਬਰ ਵਾ, ਠੀਕ ਵਾ? ਜੇ ਤੁਹਾਡਾ ਆ ਕੇ ਕੋਈ ਰਿਸ਼ਤੇਦਾਰ ਦੋ ਚਾਰ ਪੰਜ ਦਿਨ ਤੋਂ ਜ਼ਿਆਦਾ ਰਹਿੰਦਾ ਆ, ਫਰਜ਼ ਕਰੋ ਤੁਹਾਡੇ ਕੋਲੇ ਕੰਮ ਕਰਦਾ ਹੈ, ਤੇ ਉਹਦਾ ਵੀ ਲਿਖਾ ਕੇ ਦੇਣਾ ਹੈ ਜਿੱਥੇ ਵੀ ਉਹ ਰਹਿੰਦਾ ਆ ਉੱਥੇ ਦਾ। ਠੀਕ ਆ ਜੀ? ਕਿਉਂਕਿ ਤੁਹਾਡੇ ਕੋਲ ਕੋਈ ਬੰਦਾ ਆ ਕੇ ਰਹਿੰਦਾ, ਫਰਜ਼ ਕਰੋ ਤੁਸੀਂ ਆਪਣੇ ਦੇਸ਼ ਤੋਂ ਰਹਿਣ ਲੱਗ ਪੈਂਦਾ, ਕੋਈ ਲੜਾਈ ਝਗੜਾ ਕਰਕੇ ਆ ਜਾਂਦਾ, ਕੋਈ ਕਤਲ ਕਰਕੇ ਆ ਜਾਂਦਾ ਆ, ਤੁਹਾਡੇ ਕੋਲ ਰਹਿੰਦਾ ਆ, ਸਾਨੂੰ ਪਤਾ ਲੱਗ ਜਾਂਦਾ ਆ, ਠੀਕ ਨਹੀਂ?
ਤੁਸੀਂ ਕੋਈ ਉਹਨੂੰ ਕੰਮ ਤੇ ਰੱਖਦੇ ਆ।
ਉਹ ਦੋਸ਼ੀ ਤੁਸੀਂ ਠਹਿਰਾਏ ਜਾਂਦੇ।
ਉਹ ਤਾਂ ਸਾਡੀ ਜ਼ਿੰਮੇਵਾਰੀ।
ਹਾਂ, ਤੁਸੀਂ ਸਰਪੰਚ ਨੂੰ ਦੱਸਣਾ ਜਿਹੜਾ ਵੀ ਨਵਾਂ ਬੰਦਾ ਆਉਂਦਾ ਉਹਦੀ
ਇਹ ਤੁਸੀਂ ਤਸਦੀਕ ਕਰਕੇ ਤਸਦੀਕ ਕਰਕੇ ਦੇਣਾ ਤੁਸੀਂ ਮੈਨੂੰ।
ਆਹ ਸਾਰੇ ਤਨੌਲੀ ਤੋਂ ਆਏ ਆ ਉੱਠ ਕੇ।
ਇਹਨਾਂ ਨੂੰ ਟਾਈਮ ਦੇ ਦਿਓ ਨਾ, ਕਿੰਨੇ ਦਿਨਾਂ ਦੇਣ।
ਇਹ ਕਪੂਰਥਲੇ ਤੋਂ ਆਇਆ ਵਾਂ, ਆਪਣਾ ਇਹ ਘਰ ਆ, ਇਹ ਤਨੌਲੀ ਤੋਂ ਆ, ਪਰਲੇ ਜਿਹੜਾ ਸਿਰੇ ਵਾਲਾ ਉਹਨੇ ਮੁਹਾਲ ਤੋਂ ਆਇਆ।
ਜਿੱਥੋਂ ਵੀ ਕੋਈ ਮਰਜ਼ੀ ਆਇਆ, ਉੱਥੋਂ ਤਸਦੀਕ ਕਰਾ ਕੇ ਲਿਆ ਕੇ ਦੇਣਾ।
ਉਹਨਾਂ ਨੂੰ ਦੱਸ ਦਿਓ ਸਾਰਿਆਂ ਨੂੰ।
ਉੱਥੇ ਵੋਟ ਆ ਨਾ।
ਆਪਣੀ ਪੁਲਿਸ ਕਲੀਅਰੈਂਸ ਜਿਹੜਾ ਬਣਾ ਕੇ, ਸਰਪੰਚ ਤੋਂ ਸਾਈਨ ਕਰਾ ਕੇ ਤੇ ਸਾਡੇ ਪਿੰਡ ਸੀਗੇ ਜੀ ਇਹ, ਹੁਣ ਅਸੀਂ ਜਾ ਕੇ ਉੱਥੇ ਰਹਿੰਦੇ ਆ, ਠੀਕ ਨਹੀਂ ਜੀ? ਇਹ ਸਾਰਾ ਲਿਖਵਾ ਕੇ ਤੇ ਸਰਪੰਚ ਸਾਹਿਬ ਨੂੰ ਦਿਓ।
ਇਹ ਕਿੰਨੇ ਦਿਨ ਦਿਓ ਟਾਈਮ ਦਿਓ ਇਹਨਾਂ ਨੂੰ?
ਤੁਸੀਂ ਦੱਸੋ ਨਾ ਹੁਣ, ਤੁਸੀਂ ਤੁਸੀਂ ਦਿਓ ਟਾਈਮ, ਬੋਲੋ।
ਇਹ ਤੁਸੀਂ ਕਿੰਨੇ ਦਿਨ ਆਪਣੇ ਦਸ ਕੁ ਦਿਨ ਦੇ ਦਈਏ ਇਹਨੂੰ?
ਹਾਂ।
ਤੁਸੀਂ ਦਿਓ ਜੋ ਦਿਓ ਟਾਈਮ ਤੁਸੀਂ।
ਦਸ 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 ਜਾਂ ਪੰਦਰਾਂ ਦਿਨਾਂ ਦੇ ਵਿੱਚ ਵਿੱਚ ਆਪਣੇ ਕਰਵਾਓ।
ਦੋ ਹਫ਼ਤਿਆਂ ਦੇ ਵਿੱਚ ਆਪਣੇ।
ਹਾਂ।
ਸਰਪੰਚ ਸਾਹਿਬ ਨੂੰ ਪਹੁੰਚਾ ਦਿਓ ਆਪਣੇ ਕਾਗਜ਼।
ਠੀਕ ਆ।
ਠੀਕ ਆ, ਹਾਂ।
ਹੋਰ ਤਾਂ ਨਹੀਂ ਕਿਸੇ ਨੂੰ ਕਹਿਣ ਦੀ ਲੋੜ, ਤੂੰ ਜ਼ਿੰਮੇਵਾਰੀ ਲੈਣਾ ਪੂਰੀ ਸਾਰਿਆਂ ਦੀ। ਤੇ ਫੇਰ ਆਹ
ਨਹੀਂ, ਸਾਰਿਆਂ ਦੀ ਨਹੀਂ, ਉਹ
ਇਹ ਉਹਨਾਂ ਬਾਕੀਆਂ ਦੇ ਬਾਕੀਆਂ ਨੂੰ ਮੰਗਾ ਉਹਨਾਂ ਨੂੰ।
ਉਹ ਆ ਗਏ।
ਸਾਰਿਆਂ ਨੂੰ ਕਹਿ ਦਿਓ, ਤੁਸੀਂ ਸਾਰਿਆਂ ਨੂੰ ਕਹੋ।
ਦਸ ਦਿਨ ਤੋਂ ਬਾਅਦ ਨਾ ਇਹ ਇੱਧਰਲਾ ਤਾਂ ਮੈਂ ਆਪ ਹੀ ਕਹਾਂ।
ਬੁਲਾਓ ਫੇਰ ਸਾਰੇ ਬੰਦੇ ਯਾਰ।
ਨਹੀਂ, ਸਾਰਿਆਂ ਤੇ ਕਹਿ ਦੇ ਤੂੰ।
ਇਹ ਤੁਸੀਂ ਇੱਥੇ ਰਹਿੰਦੇ ਭਾਜੀ?
ਕਿਹੜਾ ਪਰੇ ਵਾਲੇ?
ਓਏ ਆਉਂਦੇ ਉਹ ਗੱਡੀ 'ਚ ਗਏ ਆ ਯਾਰ, ਤੁਸੀਂ ਆਉਂਦੀ ਗੱਡੀ ਆਪਾਂ ਵਾਪਸ।
ਕੀਤੀ ਇੱਕੀ ਨੌ ਵੀਹ ਸੌ ਪੱਚੀ ਨੂੰ ਸਰਪੰਚ ਛਿੰਦਰਪਾਲ ਦੀ ਸਮੁੱਚੀ ਪੰਚਾਇਤ ਪਿੰਡ ਪੱਟੀ ਮੀਟਿੰਗ ਤੇ ਸਾਰੇ ਪਿੰਡ ਦਾ ਸਾਂਝਾ ਇਜਲਾਸ ਹੋਇਆ, ਜਿਸ ਵਿੱਚ ਸਾਰੇ ਜ਼ਿਮੀਂਦਾਰ, ਪ੍ਰਵਾਸੀ ਮਜ਼ਦੂਰ ਅਤੇ ਬਾਕੀ ਪਿੰਡ ਵਾਸੀਆਂ ਦਾ ਇਕੱਠ ਹੋਇਆ, ਜਿਸ ਵਿੱਚ ਹੇਠ ਲਿਖੇ ਏਜੰਡੇ ਪਾਸ ਕੀਤੇ ਗਏ। ਕਿਸੇ ਵੀ ਪ੍ਰਵਾਸੀ ਦਾ ਵੋਟਰ ਕਾਰਡ ਨਹੀਂ ਬਣਾਇਆ ਜਾਵੇਗਾ, ਕਿਸੇ ਵੀ ਪ੍ਰਵਾਸੀ ਦਾ ਆਧਾਰ ਕਾਰਡ ਨਹੀਂ ਬਣਾਇਆ ਜਾਵੇਗਾ, ਕਿਸੇ ਵੀ ਪ੍ਰਵਾਸੀ ਦਾ ਰਾਸ਼ਨ ਕਾਰਡ ਨਹੀਂ ਬਣਾਇਆ ਜਾਏਗਾ। ਕੋਈ ਵੀ ਜ਼ਿਮੀਂਦਾਰ ਪ੍ਰਵਾਸੀਆਂ ਨੂੰ ਜ਼ਮੀਨ ਨਹੀਂ ਦੇਵੇਗਾ। ਪ੍ਰਵਾਸੀ ਮਜ਼ਦੂਰਾਂ ਨੂੰ ਆਪਣੀ ਪੀਸੀਸੀ ਕਰਾਉਣ ਵਾਸਤੇ ਇਕੱਤੀ ਸਤੰਬਰ ਤੱਕ ਪੂਰੇ ਇਜਲਾਸ ਵਿੱਚ ਪੰਚਾਇਤ ਨੇ ਟਾਈਮ ਦਿੱਤਾ ਗਿਆ ਵਾ। ਜੋ ਪ੍ਰੋਗਰਾਮ ਪੰਚਾਇਤ ਵੱਲੋਂ ਬੁਲਾਇਆ ਗਿਆ ਸੀ, ਉਹ ਸਰਪੰਚ ਸਾਹਿਬ ਤੋਂ ਲੈ ਕੇ ਮਜ਼ਦੂਰ ਪ੍ਰਵਾਸੀਆਂ ਦੀ ਸਾਰੀ ਜਾਣਕਾਰੀ ਹੇਠ ਕਰਕੇ ਆਪਣੇ ਵਾਰਡ ਦੇ ਪੰਚਾਂ ਨੂੰ ਦੇਣਗੇ।
ਗੁੱਜਰ ਭਾਈਚਾਰਾ ਆਪਣੇ ਡੰਗਰਾਂ ਨੂੰ ਸੜਕਾਂ ਤੇ ਨਾ ਲੈ ਕੇ ਆਉਣ, ਨਾ ਘੁੰਮਣ, ਸੜਕਾਂ ਤੇ ਗੰਦ ਬਹੁਤ ਪਾਉਂਦੇ ਆ। ਇਸ ਕਰਕੇ ਸਾਰੇ ਪਿੰਡ ਨੇ ਇਹ ਚ ਕੀਤਾ ਕਿ ਗੁੱਜਰਾਂ ਨੂੰ ਵੀ ਨਹੀਂ ਜ਼ਮੀਨ ਦਿੱਤੀ ਜਾਊਗੀ। ਜਿਨ੍ਹਾਂ ਗੁੱਜਰਾਂ ਨੇ ਜ਼ਮੀਨ ਲਈ ਆ, ਉਹ ਆਪਣੇ ਜਗ੍ਹਾ 'ਚ ਪਸ਼ੂਆਂ ਨੂੰ ਬੰਨ੍ਹ ਕੇ ਰੱਖਣਗੇ। ਜ਼ਿਮੀਂਦਾਰਾਂ ਵੱਲੋਂ ਜੋ ਟਰੈਕਟਰਾਂ ਤੇ ਰੱਖੇ ਪ੍ਰਵਾਸੀ ਮਜ਼ਦੂਰ ਆ, ਉਹਨਾਂ ਦੇ ਲਾਇਸੈਂਸ ਜਿਹੜੇ ਆ ਉਹ ਨਹੀਂ ਬਣੇ, ਤੇ ਉਹ ਮੈਂ ਉਹਨਾਂ ਉਹਨਾਂ ਨੂੰ ਵੀ ਉਹਨਾਂ ਨੂੰ ਮੈਂ ਵੀ ਗੁਜ਼ਾਰਿਸ਼ ਕਰੂੰਗਾ ਵੀ ਜੇ ਅਗਰ ਉਹਨਾਂ ਨੇ ਕਿਸੇ ਟਰੈਕਟਰ ਚਲਾਉਣ ਦੇਣਾ ਵਾ ਤੇ ਉਹਨਾਂ ਦਾ ਜ਼ਿੰਮੇਵਾਰੀ ਉਹਨਾਂ ਦੀ ਹੋਊਗੀ ਤੇ ਉਹਨਾਂ ਦੇ ਦੂਆ ਬਣਾ ਕੇ ਦਿੱਤਾ ਜਾਊਗਾ ਲਾਇਸੈਂਸ।
ਬਣ ਗਏ ਨਹੀਂ ਜੀ ਉਹ।
ਪਿੰਡ 'ਚ ਡੈਕ ਬੰਦ ਵਾ।
ਪਿੰਡ 'ਚ ਡੈਕ ਬੰਦ।
ਇਹ ਇਹ ਅੱਜ ਸਰਬਸੰਮਤੀ ਨਾਲ ਸਾਰੇ ਪਿੰਡ ਦਾ ਇਜਲਾਸ ਹੋਇਆ ਵਾ। ਸਾਰੇ ਪਿੰਡ ਪਿੰਡ ਨੇ ਪੂਰੀ ਇਹ- ਇਹਦੇ ਵਿੱਚ ਜਾਣਕਾਰੀ ਦਿੱਤੀ ਆ ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਪਿੰਡ ਦੇ ਵਿੱਚ ਕੋਈ ਐਸੀ ਵਾਰਦਾਤ ਨਾ ਹੋਵੇ ਕਿ ਜਿਹਦੇ ਵਿੱਚ ਪਿੰਡ ਨੂੰ ਨੁਕਸਾਨ ਹੋਵੇ।
ਬੱਚਿਆਂ ਦੀ ਗੱਲ ਕਰਦੇ।
ਹਾਂਜੀ, ਹਾਂ, ਇੱਕ ਇਹ ਜ਼ਰੂਰੀ ਸੂਚਨਾ ਇਹ ਇਹ ਵੀ ਹੈ ਕਿ ਸਾਡੇ ਹੁਸ਼ਿਆਰਪੁਰ ਦੇ ਵਿੱਚ ਹਰਵੀਰ ਸਿੰਘ, ਜੋ ਕਿ ਬੱਚੇ ਦਾ ਬਹੁਤ ਹੀ ਬੁਰੀ ਤਰ੍ਹਾਂ ਅ, ਦੁਆ ਕੀਤਾ ਗਿਆ, ਮਰਡਰ ਕੀਤਾ ਗਿਆ, ਉਹਦੇ ਵਿੱਚ ਸਾਰੇ ਪਿੰਡ ਨੇ ਪਹਿਲਾਂ ਇਜਲਾਸ ਕਰਨ ਤੋਂ ਸ਼ੁਰੂ ਕਰਨ ਤੋਂ ਪਹਿਲਾਂ ਸਾਰਿਆਂ ਨੇ ਬਹੁਤ ਅਫਸੋਸ ਵੀ ਕੀਤਾ ਤੇ ਉਹਦੇ ਬਾਰੇ ਜਾਣਕਾਰੀ ਵੀ ਕੀਤੀ ਤੇ ਸੋਗ ਸਾਹਿਬ ਵੀ
ਉਹਨੂੰ ਲੈ ਕੇ ਮਤਾ ਉਹਨੂੰ ਲੈ ਕੇ ਮਤਾ ਪਾਇਆ ਗਿਆ।
ਉਹਨਾਂ ਨੂੰ ਲੈ ਕੇ ਹੀ ਇਹ ਮਤਾ ਪਾਇਆ ਗਿਆ ਵਾ ਕਿ ਤਾਂ ਕਿ ਪਿੰਡ ਵਿੱਚ ਜਾਂ ਹੋਰ ਵੀ ਕਿਸੇ ਪਿੰਡਾਂ ਦੇ ਵਿੱਚ ਕੋਈ ਇੱਦਾਂ ਦੀ ਕਾਰਵਾਈ ਨਾ ਹੋਵੇ। ਧੰਨਵਾਦ ਬਹੁਤ ਬਹੁਤ।